ਉਹ ਬੱਤੇ ਥਾਣੇ ਗਈਆਂ ਥਾਣੇ ਵਾਲੇ ਕਹਿੰਦੇ ਜੀ ਕੋਰਟ ਵਿੱਚ ਜਾਓ ਕਿ ਕੋਰਟ ਕਹਿੰਦਾ ਦੂਜਾ ਵਿਆਹ ਕਰਾ ਲਓ ਕਿੰਨੇ ਕਿਹਾ ਗਾ ਦੂਜਾ ਵਿਆਹ ਕਰਾਣਾ ਵਾਸਤੇ ਥਾਣੇ ਵਾਲੇ ਸੁਣਦੇ ਨਹੀਂਗੇ ਹਰ ਜਗ੍ਹਾ ਤੇ ਕਾਰਨਾਮੇ ਕਰਦੀ ਚਿੱਠੇ ਵੇਖੋ ਥਾਰ ਵਾਲੀ ਮਸ਼ਹੂਰ ਹੀ ਐ ਇਹਨੂੰ ਕੋਈ ਬੰਦਾ ਨਹੀਂ ਲੱਭਿਆ ਦੁਨੀਆ ਵਿੱਚ ਮੇਰਾ ਘਰ ਵਾਲਾ ਹੀ ਲੱਭਿਆ ਸੀ ਇਹਨੂੰ ਦੋ ਕੁੜੀਆਂ ਨੇ ਆਪਦੇ ਵਸੇ ਨਹੀਂ ਕਿਸੇ ਪਾਸੇ ਵੀ ਨਹੀਂ ਦੂਜਿਆਂ ਨੂੰ ਵਸਣ ਦਿੰਦੀ ਇੱਥੇ ਬੈਠੀ ਵਕੀਲ ਦੇ ਚੈਂਬਰ ਦੇ ਵਿੱਚ ਕਿਹਣਾ ਕੋਰਟ ਕਹਿੰਦਾਗਾ ਵੀ ਹਾਂ ਕੁੜੀਆਂ ਜੰਮ ਲਓ ਜਵਾਕ ਜੰਮ ਲਓ ਜਨਨੀਆਂ ਨੂੰ ਬਾਹਰ ਛੱਡ ਦਿਓ ਕਸਾ ਮੈਨੂੰ ਕਿਹੜਾ ਕੋਟ ਕਹਿੰਦਾ ਅੱਗੋਂ ਥਾਣੇ ਵਾਲੇ ਗੱਲ ਨਹੀਂ ਸੁਣਦੇ ਕੋਰਟ ਚ ਜਾ ਕੋਟ ਨੂੰ ਕੀ ਕਹਾਂ ਮੈਂ ਵੀ ਥਾਣੇ ਵਿੱਚ ਜਾ ਕੇ ਵੀ ਮੇਰਾ ਕੰਪਲੇਨ ਪਾਉ ਹੈ ਇਹਨਾਂ ਨੇ ਮੈਨੂੰ ਸਤਾ ਰੱਖਿਆਗਾ ਜਿਹਨਾਂ ਮੈਂ ਜਵਾਕਾਂ ਨੂੰ ਲੈ ਕੇ ਕਰਾਇਆ ੱਟਕੇ ਖਾਂਦੀ ਫਿਰਦੀਆਂ ਗਈਆਂ ਇਹਨੂੰ ਸ਼ਰਮ ਨਹੀਂ ਆਉਂਦੀ ਏਡੀਆਂ ਗੰਦੇ ਜਨਾਨੇ ਨੂੰ ਡੁੱਬ ਕੇ ਮਰ ਜਾਣ ਦੇ ਮਾਪਿਓਂ ਕਿਦਾ ਡੋਬਕੇ ਨੱਕ ਟੁਬੋਕੇ ਮਰ ਜਾਣ ਕਿਸੇ ਦਾ ਤੇ ਘਰ ਛੱਡ ਦਵੇਂ ਕਿਸੇ ਦਾ ਘਰ ਨਹੀਂ ਛੱਡਦੀ ਏ ਘਰ ਨਾਲ ਨਾ ਗੱਲ ਕੀਤੀ ਵੀ ਤੂੰ ਘਰ ਨਾਲ ਰਹਿੰਦਾ ਹੀ ਨਹੀਂ ਮੇਰੇ ਨਾਲ ਚਿੱਟੇ ਦੇ ਕੇਸ ਵਿੱਚ ਅੰਦਰ ਸੀਗਾ ਹੁਣ ਵੀ ਬਾਹਰ ਕੇ ਚਿੱਟਾ ਹੀ ਵੇਚੀ ਜਾਂਦੇ ਨੇ ਕਿੱਥੋਂ ਆਏ ਪੈਸੇ ਜੇ ਥਾਰ ਸਰਕਾਰ ਨੇ ਅੰਦਰ ਕਰਦੀ ਕੋਠੀ ਸੀਲ ਕਰਤੀ ਪੈਸੇ ਕਿੱਥੋਂ ਆਏ ਇਹਨਾਂ ਦੇ ਕੋਲੋਂ ਕਿੱਥੋਂ ਹੀ ਖਰਚੇ ਜਾਂਦੇ ਕਿਹ ਕੋਡ ਵਿੱਚ ਵਕੀਲ ਨੇ ਪੈਸੇ ਨਾ ਲੈਉਣਗੇ ਹੁਣ ਮਗਰ ਕੀ ਲੱਗਦਾ ਤੁਹਾਨੂੰ ਇਹਨਾਂ ਨੂੰ ਮਗਰ ਲੱਗਦਾ ਵੱਡੇ ਵੱਡੇ ਅਧਿਕਾਰੀ ਨੇ ਮੈਂ ਮੈਨੂੰ ਪਹਿਲਾਂ ਵੀ ਤੂੰ ਚੱਕ ਕੇ ਸਰਸੇ ਭੇਜਿਆ ਗਿਆ ਸੀ ਰਾਤ ਨੂੰ ਗੱਡੀ ਕਰਾ ਕੇ ਵੀ ਇਹ ਕੁੜੀ ਨੂੰ ਇੱਥੇ ਚੱਕ ਕੇ ਤੇ ਭੇਜਿਆ ਜਾਵੇ ਉੱਥੇ ਵੀ ਇਹ ਬਾਲਾ ਬੋਲਦੀ ਐ ਨਾਮ ਲੈਂਦੀ ਐ ਮੇਰਾ ਤਾਂ ਘਰ ਖਰਾਬ ਕਰਤਾ ਹੁਣ ਇਹਨੇ ਵਿਆਹ ਕਰਾ ਲਿਆ ਕਿਸ ਮਤਲਬ ਕਿਸ ਅਧਿਕਾਰ ਨਾਲ ਕਿਹੜੇ ਕਾਨੂੰਨ ਚ ਕੇ ਦੂਜਾ ਵਿਆਹ ਕਰਾ ਸਕਦੇ ਨੇ ਲਿਵਿੰਗ ਰਿਲੇਸ਼ਨਸ਼ਿਪ ਕਹਿੰਦੇ ਨੇ ਲਾਵਾ ਤਾਂ ਨਹੀਂ ਕਹਿੰਦੇ ਨਾ ਗੁਰੂ ਘਰ ਜਾ ਕੇ ਲੈ ਲਓ ਫਿਰ ਮੈਂ ਮੈਨੂੰ ਵੀ ਇਸ਼ਾਰਾ ਲਾ ਕੇ ਅੰਦਰ ਵਿਆਹ ਕਰਾ ਲਓ ਮੈਂ ਵੀ ਕਰਾ ਲੈਣੀ ਆ ਮੈਂ ਮੇਰਾ ਵੀ ਅਧਿਕਾਰ ਹੈ ਨਾ ਹਾਂ ਮੇਰੇ ਕੋਲ ਹੈਗਾ ਜੀ ਆ ਮੈਂ ਗੁਰਦੁਆਰੇ ਦੇ ਵਿੱਚੋਂ ਲੈ ਕੇ ਆਈ ਆ ਆ ਦੇਖੋ ਆ ਬਲਵਿੰਦਰ ਸਿੰਘ ਮੇਰਾ ਐਡਰੈਸ ਲਿਖਿਆ ਹੋਇਆ ਹੈ ਆਧਾਰ ਕਾਰਡ ਤੇ ਠੀਕ ਹੈ ਆ ਅਮਨਦੀਪ ਇਹਦਾ ਐਫੀਡੇਟ ਆਇੰਦਾ ਪਿਓ ਜਸਵੰਤ ਸਿੰਘ ਅਮਨਦੀਪ ਪੁੱਤ ਜਸਵੰਤ ਸਿੰਘ ਪੁੱਤਰੀ ਠੀਕ ਹੈ ਜੀ ਆ ਇਹਨਾਂ ਦੇ ਸਹਾਨ ਕੀਤੇ ਨੇ ਆ ਗਵਾਹ ਇਹ ਗਵਾਹ ਕਿਹੜੇ ਨੇ ਜਿਹੜੇ ਸਾਡੇ ਘਰ ਦੇ ਵਿੱਚ ਇਹਨਾਂ ਦੇ ਦੁੱਕੀ ਦੇ ਬੰਦੇ ਸਾਡੇ ਘਰੇ ਬਿਠਾ ਰੱਖੇ ਨੇ ਵੀ ਇਹ ਜਨਾਨੀ ਨੂੰ ਬੱਚੇ ਸਮੇਤ ਵੜਨ ਨਹੀਂ ਦੇਣਾਗਾ ਉਹਨੂੰ ਕਬਜ਼ਾ ਕਰਾ ਕੇ ਰੱਖਿਆ ਇਹ ਗਵਾਹ ਨੂੰ ਨਾਲ ਚੱਕ ਕੇ ਲੱਤੀ ਆ ਇਹਨਾਂ ਦੇ ਸਹਾਨ ਨੇ ਕਿਹੜੇ ਗਵਾਹ ਨੇ ਕਿਹੜੇ ਗੁਰਦੁਆਰੇ ਵਾਲੇ ਪਰਮਿਸ਼ਨ ਦਿੰਦੇ ਨੇ ਗੁਰਦੁਆਰੇ ਚ ਧੰਦਾ ਬਣਾ ਰੱਖਿਆ ਗੁਰਦੁਆਰੇ ਵਾਲਿਆਂ ਨੇ ਬਿਨਾ ਤੁਸੀਂ ਪ੍ਰੂਫ ਤੋਂ ਬਿਨਾ ਤੁਸੀਂ ਕੌਣ ਨਾਲ ਗਿਆ ਕੋਈ ਵੀ ਨਹੀਂ ਨਾਲ ਗਿਆ ਅਕੇ ਦੋ ਜਣੇ ਆਏ ਸੀ ਜੀ ਅਸੀਂ ਤਾਂ ਅੱਗੇ ਕੁਆਰੇ ਹੈਗੇ ਆ ਅਸੀਂ ਆਪਦੀ ਰਜਮੰਦੀ ਨਾਲ ਵਿਆਹ ਕਰਾ ਰਹੇ ਆ ਮੈਨੂੰ ਦੋ ਪਹਿਲਾਂ ਮੇਰਾ ਹੱਕ ਬਣਦਾ ਕਿ ਜਿੱਥੇ ਮਰਜੀ ਜਾ ਕਿਨੇ ਕਿਨੇ ਕਰਾਇਆ ਵਿਆਹ ਅਮਨਦੀਪ ਕੌਰ ਨੇ ਜਿਹੜੀ ਥਾਰ ਵਾਲੀ ਦੇ ਨਾਮ ਤੇ ਮਸ਼ਹੂਰ ਸੀਗੀ ਪਹਿਲਾਂ ਚਿੱਟੇ 'ਚ ਫੜੀ ਗਈ ਹੈ ਵਿਜੀਲੈਂਸ ਵੱਲੋਂ ਤੇ ਹੁਣ ਜਿਹੜਾ ਬਲਵਿੰਦਰ ਸਿੰਘ ਹੈ ਜਿਹੜਾ ਉਹਦੇ ਨਾਲ ਰਹਿੰਦਾ ਸੀ ਮੇਰਾ ਘਰ ਵਾਲਾ ਉਹਦੇ ਨਾਲ ਆ ਇਹਨਾਂ ਦੇ ਤਾਂ ਆਰ ਕਾਟ ਰਹੇ ਆ ਦੇਖੋ ਗੁਰੂ ਕਾਲਾ ਜੀ ਲਾਲ ਸਿੰਘ ਲਾਲ ਸਿੰਘ ਗੁਰਦੁਆਰਾ ਮੈਂ ਸਵੇਰ ਦੀ ਆ ਕੇ ਸਾਰੇ ਗੁਰੂ ਘਰਾਂ ਵਿੱਚ ਜਾ ਕੇ ਆਈ ਆਂ